ਹਾਂ ਇਹ ਸਰ ਆਲਟਰਨੇਟਵਨ ਕਿਸਾਨ ਸਰ ਇਹਦੀ ਡਿਮਾਂਡ ਘੱਟ ਕਰਦੇ ਹਰ ਕੋਈ ਕਹਿੰਦਾ ਮੈਨੂੰ ਡੀਏਪੀ ਚਾਹੀਦੀ ਹੈ ਇਹ ਨਾਲ ਫਿਰ ਦੂਜਾ ਸਮਾਨ ਦਿੰਦੇ ਇਹਦੇ ਦਾ ਕੋਈ ਨਹੀਂ ਸਰ ਅਸੀਂ ਚੈੱਕ ਕਰਕੇ ਜੇ ਕੋਈ ਉਹਦਾ ਸ਼ਿਕਾਇਤ ਸਰ ਨਹੀਂ ਨਹੀਂ ਇਹਨਾਂ ਨੂੰ ਖਲਾ ਖਲਾ ਵੀ ਕਰੋ ਪਰ ਇਹਦਾ ਦੇਖੋ ਇਹਨਾਂ ਦੇ ਕਿੱਥੋਂ ਲਿਆਂਦਾ ਮਾਲ ਲਿਆਂਦਾ ਚੈੱਕ ਕਰੋ ਸਰ ਠੀਕ ਹੈ ਸਰ ਆ ਕਿੱਥੋਂ ਆਇਆ ਕਿੰਨਾ ਆਇਆ ਲੀਗਲ ਕਿੰਨਾ ਗਿਆ ਕਾਨੂੰਨੀ ਕਿੰਨਾ ਹਾਂ ਚੈੱਕ ਕਰਕੇ ਉਹਦੀ ਰਿਪੋਰਟ ਪੜਾ ਕੇ ਦੋ ਮੈਨੂੰ ਰਾਈਟ ਸਰ ਹਾਂ ਕਹਿੰਦਾ ਖਲਾਫ ਕਰ ਦੋ ਇਹ ਕਰੀ ਹਾਂ ਠੀਕ ਹੈ ਇਹ ਜੂਰੀਆ ਵੀ ਹਾਂ ਨਹੀਂ ਮੰਨੀ ਜੀ ਇਹ ਅਰੇ ਸਾਸ਼ ਅੱਛਾ ਕਿੱ ਕਿ ਅੱਗੇ ਕਰੀ ਅੱਗੇ ਕਰੀ ਹਾਂ ਹਾਂ ਅਗੇ ਜੀ ਇਹ ਦੱਸੋ ਜੀ ਕੀ ਕੀ ਡੀਪੀ ਕਿੱਥੇ ਡੀਵੀ ਜਨਾ ਲਿਖੇ ਆ ਜੜੀ ਹਾਂ ਜੀ ਕਿੰਨੀ ਬੋਦੀ ਆ ਨਹੀਂ 200 ਬਰੀ ਹੋਣੀ 200 ਬੋਦੀ ਤੁਹਾਡੇ ਕੋ ਹੈਗੀ ਐ ਕਾਉਂਟਿੰਗ ਹੈਗੀ ਕਿੰਨੀ ਆਈ ਐ ਸਰ ਇਹਨਾਂ ਨੂੰ ਸਰ ਇਹਨਾਂ ਕੋਲ ਸੇ ਦਾ ਸਾਰੇ ਜਦੋਂ ਰੈਕ ਲੱਗਦਾ ਸਰ ਜਿੰਨੀ ਇਹਨਾਂ ਨੂੰ ਜ਼ਿਲ੍ਹੇ ਵੱਲੋਂ ਲੈ ਲੋਕੇਸ਼ਨੋਂ ਦੀ ਕੰਪਨੀ ਵੱਲੋਂ ਇਹ ਸਰ 100 100 150 ਵਗਾਰ ਕੇ ਡਿਸਟਰੀਬਿਊਟਰਾਂ ਨੂੰ ਭੇਜ ਦਿੰਦੇ ਇੱਕ ਲਿਸਟਾਨੂੰ ਭੇਜ ਦਿੰਦੇ 3 ਸਾਨੂੰ ਭੇਜ ਦਿ ਦੀ ਹਾਂ ਹਾਂ ਵੇ ਨਹੀਂ ਜੀ ਇਹਨਾਂ ਦੇ ਪੂਰੀ ਪੇ ਜੀ ਇਹਦੇ ਨਾਲ ਕੁਪਈ ਕਿ ਕਿਦਾਂ ਇਹ ਸਰ ਸਾਡਾ ਰੇਟੇਲ ਦਾ ਨਹੀਂ ਹੈ ਰੇਟੇਲ ਦਾ ਫਾਰਮ ਹਾਂ ਰੇਟੇਲ ਦਾ ਵੀ ਹੈਗਾ ਨਾ ਫਾਰਮ ਉੱਤੇ ਜੀ ਅੱਛਾ ਹਾਂ ਜੀ ਨਹੀਂ ਇਹਨਾਂ ਦਾ ਪੂਰਾ ਇਹ ਪਤਾ ਠੀਕ ਹੈ ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਤਾਂ ਕਹੀ ਜਾਂਦੇ ਕਿਥੇ ਕਿਥੇ ਭੇਜਦੇ ਤੁਸੀਂ ਸਰ ਇਹ ਥਰੂਮ ਦੱਸ ਤੱਕ ਜਾਂਦੀ ਸਰ ਦੰਦਸਾਂ ਦੇ ਛੋਟੀਆਂ ਦੁਕਾਨਾਂ ਦੇ ਤਾਂ ਰੋਵਾ ਪਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ ਸਰ ਉਹ ਦੇਗੀ ਘੱਟ ਲੱਗਦੇ ਹੈ ਨਾ ਪ੍ਰਾਈਵਟ ਚੈੱਕ ਕਰਵਾਉਣਾ ਨਹੀਂ ਨਹੀਂ ਚੈੱਕ দাও ਇਹਨੂੰ ਠੀਕ ਹੈ ਹਾਂ ਚੈੱਕ দাও ਜੂਰੀਆ ਵੇਖੋ ਕਿੰਨੀ ਸੀ ਇਹਨਾਂ ਨੂੰ ਲੋਟ ਅਰਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਨਾਂ ਦੀ ਜਿਹੜੀ ਅਲਾਟਮੈਂਟ ਆ ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਉਹ ਮੈਨੂੰ ਲਿਖ ਕੇ ਦੋ ਠੀਕ ਹੈ ਤੇ ਇਹ ਕਿੰਨੀ ਪਈ ਆ ਇਹ ਇਹਦੀ ਕੈਲਕੂਲੇਸ਼ਨ ਕਰ ਰਾਈਟ ਸਰ ਠੀਕ ਹੈ ਠੀਕ ਆ ਇਹਨਾਂ ਕੋ ਪਈ ਕਿੰਨੀ ਆ ਇਹਨੂੰ ਮੈਨ ਲਈ ਮਿਲਦੀ ਕਿੰਨੀ ਚਾਹੀਦੀ ਠੀਕ ਹੈ ਸਮਝ ਗਏ ਦੋਵਾਂ ਦਾ ਸਮਝ ਗਿਆ ਜਿੰਨਾ ਇਹਨਾਂ ਕੋ ਸਰਕਾਰੀ ਹੋਲ ਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ ਤੇ ਜਿੰਨਾ ਹੈ ਰਿਟੇਲ ਦੋਵਾਂ ਦਾ ਪਿਲ ਰਿਪੋਰਟ ਬਣਾ ਕੇ ਦੋ ਠੀਕ ਆ ਨਾ ਇਹਨੂੰ ਐਦਾ ਕਰ ਦੋ ਨਾ ਉਨੱਚੇ ਦਿੰਨੂ ਬਲ ਇੱਥੇ ਜਿਆਦਾ ਪਰ ਬੰਦਾ ਭਾਵਾ ਜਾਨੂੰ ਲੌਕ ਲਾ ਲਓ ਆਪ ਗਿਣਤੀ ਗਲਤ ਹੈ ਹਾਂ ਹਾਂ ਇੱਕ ਬੰਦਾ ਭਾਵਾ ਆਪਣਾ ਬੰਦਾ ਕਿੱਥੇ ਕੋਈ ਨਹੀਂ ਸਰ ਇਹ ਹਾਂ ਡਿਪਾਰਟਮੈਂਟ ਨਹੀਂ ਸਰ ਡਿਪਾਰਟਮੈਂਟ ਦੇਨਾ ਕੋਨੇ ਲੱਗ ਜਾ ਇੰਨਾ ਉਹਦੀ ਸਾਰੀ ਗਿਣਤੀ ਗਲਤ ਹੈ ਠੀਕ ਹੈ ਟੋਟਲ ਖਾ ਕੋਈ ਗੱਲ ਨਹੀਂ ਆ ਜਿਹੜੀ ਆਈ ਇਹਨਾਂ ਨੂੰ ਡੀਪੀ ਠੀਕ ਹੈ ਇਹਨਾਂ ਦੇ ਗਾ ਭੇਜਤੀ ਪੂਰੀ ਕਿੰਨੀ ਭੇਜੀ ਠੀਕ ਹੈ ਸਰ ਠੀਕ ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਮੈਨੂੰ 1 ਘੰਟੇ ਦੇ ਵਿੱਚ ਦੱਸੋ ਹਾਂ ਮੈਂ ਤਾਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਪੱਥਾ ਕਰਾ ਦਾਂਗਾ ਇਹ ਸਰ ਆਲਟਰਨੇਟਿਵ ਨੂੰ ਕਿਸਾਨ ਸਰ ਇਹਦੀ ਡਿਮਾਂਡ ਘਟ ਕਰਦੇ ਹਰ ਕੋਈ ਕਹਿੰਦਾ ਮੈਨੂੰ ਡੀਏਪੀ ਚਾਹੀਦੀ ਹੈ ਇਹ ਨਾਲ ਫਿਰ ਦੂਜਾ ਸਮਾਨ ਦਿੰਦੇ ਇਹਦਾ ਕੋਈ ਨਹੀਂ ਸਰ ਅਸੀਂ ਚੈੱਕ ਕਰਕੇ ਜੇ ਕੋਈ ਉਹਦਾ ਸ਼ਿਕਾਇਤ ਸਰ ਨਹੀਂ ਨਹੀਂ ਇਹਨਾਂ ਤੋਂ ਖਲ ਖਲ ਕਲਬੀ ਕਲੋਂ ਪਰ ਇਹਦਾ ਦੇਖੋ ਇਹਨਾਂ ਦੇ ਕਿੱਥੋਂ ਲੈਂਦਾ ਮਾਲ ਲੈਂਦਾ ਇੱਥੇ ਕਿੱਦੋਂ ਸਰ ਠੀਕ ਹੈ ਸਰ ਆ ਕਿੱਥੋਂ ਆਇਆ ਕਿੱਨਾ ਆਇਆ ਲੀਗਲ ਕਿੱਨਾ ਗਿਆ ਕੋਈ ਨਹੀਂ ਕਿੱਨਾ ਠੀਕ ਹਾਂ ਚੈੱਕ ਕਰਕੇ ਉਹਦੀ ਰਿਪੋਰਟ ਬਣਾ ਕੇ ਦੋ ਮੈਨੂੰ ਰਾਈਟ ਸਰ ਹਾਂ ਕਹਿੰਦਾ ਖਲਾਫ ਕਰ ਦੋਈ ਕਰ ਹਾਂ ਠੀਕ ਉਹ ਜੂਦੀਆਂ ਹਾਂ ਮੰਨੀ ਮੰਨੀ ਅਰੇ ਸਾਸ਼ ਅੱਛਾ ਇੱਕ ਕਿੜੀ ਅੱਗੇ ਕਿੜੀ ਹਾਂ ਅਗੇ ਜੀ ਜੀ ਦੱਸੋ ਜੀ ਕੀ ਕੀ ਡੀਪੀ ਕਿੱਥੇ 20 ਦਿਨਾਂ ਲਿਖੇ ਆ ਜੜੀ ਹਾਂ ਜੀ ਕਿੰਨੀ ਬੋਦੀ ਹੈ ਹੋਣੀ 200 ਬੋਦੀ 200 ਬੋਦੀ ਤੁਹਾਡੇ ਕੋ ਹੈਗੇ ਐ ਕਾਊਂਟਿੰਗ ਹੈਗੀ ਕਿੰਨੀ ਆਈ ਹੈ ਸਰ ਇਹਨਾਂ ਨੂੰ ਸਰ ਇਹਨਾਂ ਕੋਲ ਸਾਰੇ ਦਾ ਸਾਰੇ ਜਦੋਂ ਰੈਕ ਲੱਗਦਾ ਸਰ ਜਿੰਨੀ ਇਹਨਾਂ ਨੂੰ ਜ਼ਿਲ੍ਹੇ ਵੱਲੋਂ ਲੋਕੇਸ਼ਨਾਂ ਦੀ ਕੰਪਨੀ ਵੱਲੋਂ ਇਹ ਸਰ 100 100 150 ਵਗੈਰਾ ਕੇ ਡਿਸਟਰੀਬਿਊਟਰਾਂ ਨੂੰ ਭੇਜ ਦਿੰਦੇ ਇੱਕ ਲਿਸਟ ਸਾਨੂੰ ਭੇਜ ਦੇ ਇੱਕ ਚੀਜ਼ ਸਾਨੂੰ ਭੇਜ ਦਿ ਦੀ ਹਾਂ ਹਾਂ ਵੇ ਨਹੀਂ ਜੀ ਇਹਨਾਂ ਨੇ ਪੂਰੀ ਭੇਜੀ ਇਹਦੇ ਨਾਲ ਕੋਈ ਪਈ ਕਿ ਕਿਦਾਂ ਇਹ ਸਾਰਾ ਟੇਲ ਦਾ ਨਹੀਂ ਹੈ ਟੇਲ ਦਾ ਫਾਰਮ ਹਾਂ ਉਹ ਟੇਲ ਦਾ ਵੀ ਹੋਗਾ ਨਾ ਫਾਰਮ ਉੱਤੇ ਭੇਜੀ ਅੱਛਾ ਹਾਂ ਜੀ ਨਹੀਂ ਇਹਨਾਂ ਦਾ ਪੂਰਾ ਇਹ ਪਤਾ ਕਰੋ ਠੀਕ ਹੈ ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਤਾਂ ਕਹੀ ਜਾਂਦੇ ਕਿਥੇ ਕਿਥੇ ਭੇਜਦੇ ਹੋ ਤੁਸੀਂ ਸਾਰੇ ਥਰੂ ਰਮਦਾਸ ਨਾਲ ਜਾਂਦੀ ਸਰ ਰਮਦਾਸ ਨਾਲ ਛੋਟੀਆਂ ਦੁਕਾਨਾਂ ਨੂੰ ਤਾਂ ਰੋਵਾ ਪਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ ਸਰ ਉਹ ਦੇਖੀ ਘੱਟ ਲੱਗਦੇ ਹੈ ਨਾ ਪ੍ਰਾਈਵਟ ਚੈੱਕ ਕਰਵਾ ਦੇ ਨਹੀਂ ਨਹੀਂ ਚੈੱਕ ਕਰਾਓ ਇਹਨੂੰ ਠੀਕ ਹੈ ਹਾਂ ਚੈੱਕ ਕਰਾਓ ਜੂਰੀਆ ਵੇਖੋ ਕਿੰਨੀ ਸੀ ਇਹਨਾਂ ਨੂੰ ਅਲਾਟਮੈਂਟ ਕਿੰਨੀ ਤੇ ਕਿੰਨੀ ਆਈ ਹੈ ਇਨਾਂ ਦੀ ਜਿਹੜੀ ਅਲਾਟਮੈਂਟ ਆ ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਉਹ ਮੈਨੂੰ ਲਿਖ ਕੇ ਦੋ ਠੀਕ ਆ ਤੇ ਇਹ ਕਿੰਨੀ ਪਈ ਆ ਇਹ ਇਹਦੀ ਕੈਲਕੂਲੇਸ਼ਨ ਕਰ ਰਾਈਟ ਸਰ ਠੀਕ ਆ ਠੀਕ ਆ ਆ ਇਹਨਾਂ ਕੋਲ ਪਈ ਕਿੰਨੀ ਆ ਇਹਨੂੰ ਮੈਨ ਲਈ ਮਿਲਦੀ ਕਿੰਨੀ ਚਾਹੀਦੀ ਠੀਕ ਆ ਸਮਝ ਗਏ ਦੋਵਾਂ ਦਾ ਸਮਝ ਗਿਆ ਸਰ ਜਿੰਨਾ ਇਹਨਾਂ ਕੋਲ ਸਰਕਾਰੀ ਹੋਲ ਸੇਲ ਦਾ ਹੈਗਾ ਉਹਨਾਂ ਇੱਕ ਵੱਖਰਾ ਤੇ ਜਿੰਨਾ ਹੈ ਰਿਟੇਲ ਦੋਵਾਂ ਦਾ ਪਿਲ ਰਿਪੋਰਟ ਬਣਾ ਕੇ ਦੋ ਠੀਕ ਆ ਨਾ ਇਹਨੂੰ ਐਦਾਂ ਕਰ ਦੋ ਨਾ ਉਨਾ ਚੇਦ ਨੂੰ ਮਤਲਬ ਇੱਥੇ ਜਿਆਦਾ ਆਪਣਾ ਬੰਦਾ ਭਾਵਾ ਜਾਨੂੰ ਲੌਖ ਲਾ ਲਓ ਆਪ ਗਿਣਤੀ ਕਰ ਦੋ ਠੀਕ ਹਾਂ ਹਾਂ ਇੱਕ ਬੰਦਾ ਭਾਵਾ ਆਪਣਾ ਬੰਦਾ ਕਿੱਥੇ ਕੋਈ ਨਹੀਂ ਸਰ ਇਹ ਨਹੀਂ ਲੱਗ ਹਾਂ ਅਪਾਰਟਮੈਂਟ ਨਹੀਂ ਸਰ ਇਹ ਲੱਗ ਡਿਪਾਰਟਮੈਂਟ ਦੇ ਨਾ ਕੋਨੇ ਲੱਗ ਜਾਓ ਇਹਨਾਂ ਉਹਦਾ ਹਿੱਸਾ ਦੀ ਗਿਣਤੀ ਕਰ ਦੋ ਠੀਕ ਹੈ ਟੋਟਲ ਖਾ ਕੋਈ ਗੱਲ ਨਹੀਂ ਆ ਜਿਹੜੀ ਆਈ ਇਹਨਾਂ ਨੂੰ ਡੀਏਪੀ ਠੀਕ ਹੈ ਇਹਨਾਂ ਨੇ ਗਾ ਭੇਜਤੀ ਪੂਰੀ ਕਿੰਨੀ ਭੇਜ ਠੀਕ ਹੈ ਸਰ ਠੀਕ ਇਹਦੀ ਪੂਰੀ ਕੈਲਕੂਲੇਸ਼ਨ ਕਰਕੇ ਮੈਨੂੰ 1 ਘੰਟੇ ਦੇ ਵਿੱਚ ਦੱਸੋ ਹਾਂ ਮੈਂ ਤਾਂ ਵਿਜੀਲੈਂਸ ਵਾਲਿਆਂ ਨੂੰ ਕਹਿ ਕੇ ਪੱਥਾ ਕਰਾ ਦਵਾਂ